ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਉੱਥੇ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਬੱਜਰ ਸਾਂਝੇ ਕਰਕੇ ਜਾ ਰਹੇ ਨੇ ਬਾਬਾ ਛੱਪ ਜੋਤ ਸਿੰਘ ਜੀ ਬੇਤੇਗੀ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਉੱਥੇ ਸਾਡੇ ਬਹੁਤ ਸਰਕਾਰ ਜੋ ਦੰਮ ਵੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਤੇ ਨਾਨਕਸਰ ਕਲੇਰਾ ਜੇਸ ਹਸਤਾਨ ਤੇ ਆਪਾਂ ਦਰਸ਼ਨ ਕਰ ਰਹੇ ਆ ਵੱਡੇ ਅਸਥਾਨ ਜਿਹੜੇ ਨੇ ਨਾਨਕਸਰ ਤੇ ਉਸ ਅਸਥਾਨ ਦੇ ਮਹਾਪੁਰਖ ਬਾਬਾ ਗੁਰਜੀਤ ਸਿੰਘ ਜੀ ਬਾਬਾ ਗੁਰਵਜਨ ਸਿੰਘ ਜੀ ਗੁਰਚਰਨ ਸਿੰਘ ਜੀ ਤੇ ਬਾਬਾ ਅਮਰਜੀਤ ਸਿੰਘ ਜੀ ਨਾਲ ਸਾਰੇ ਇਹਨਾਂ ਦੇ ਸਾਥੀ ਨੇ ਪੁਰਾਣੇ ਸਾਥੀ ਨੇ ਨਿੰਦੀ ਜੀ ਬੀਰੀ ਜੀ ਕਿਉਂ ਉਹਨਾਂ ਦਾ ਨਾਮ ਮੈਂ ਤਾਂ ਲੈ ਰਿਆ ਉਹ ਬਾਬਾ ਜੀ ਦੇ ਬਾਬਾ ਗੁੰਦਨ ਸਿੰਘ ਹੋਰਾਂ ਦੇ ਕਿਸੇ ਵੇਲੇ ਬਹੁਤ ਨਿਨੇਕਤ ਵਰਤੀ ਸੀ ਤੇ ਮੇਰਾ ਵੀ ਬਚਪਨ ਤੋਂ ਉਹਨਾਂ ਦੇ ਨਾਲ ਪ੍ਰੇਮ ਪਿਆਰ ਹੈ ਬਾਬਾ ਅਮਰਜੀਤ ਸਿੰਘ ਜੀ ਬੈਠੇ ਨੇ ਧਰਗੋਠ ਵਾਲੇ ਮਹਾਪੁਰਖ ਉੱਥੇ ਹੀ ਬਚਪਨ ਤੋਂ ਜਿੱਥੇ ਆਪਾਂ ਨਾਨਕ ਸਾਹਿਬ ਦੇ ਦਰਸ਼ਨ ਕਰਦੇ ਆ ਉੱਥੇ ਹੀ ਗੁਰਚਿਆਂ ਸਿੰਘ ਜੀ ਗਰੇਵਾਲ ਤੇ ਸਾਡੇ ਬਹੁਤ ਪਿਆਰ ਵਾਲੇ ਅਮਰਜੀਤ ਸਿੰਘ ਜੀ ਚਾਵੜਾ ਜੀ ਅਕਸਰ ਇਹਨਾਂ ਦੇ ਨਾਨਕ ਸਾਹਿਬ ਜਦੋਂ ਵੀ ਆਈਦਾ ਤੇ ਦਰਸ਼ਨ ਹੋ ਜਾਂਦੇ ਨੇ ਸੋ ਸਾਰੀਆਂ ਹੀ ਗੁਰਸੇਵ ਸੰਗਤਾਂ ਸਾਰੇ ਸੰਤ ਮਹਾਂਪੁਰਖ ਗੁਰੂ ਦੀਆਂ ਅਰਦਾਸੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਉਹ ਗੱਲ ਕੇ ਫਤਿਹ ਜਾਓ ਗਜਾਉਣਾ ਜੀ ਗੱਲ ਕੇ ਫਤਿਹ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਭ ਤੋਂ ਪਹਿਲਾਂ ਮੈਂ ਉਹ ਮਹਾਨ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਪਾਪਾ ਕੁੰਦਨ ਸਿੰਘ ਜੀ ਸੰਤ ਬਾਬਾ ਕੁੰਦਨ ਸਿੰਘ ਜੀ ਜਿਨ੍ਹਾਂ ਦੇ ਦਰਸ਼ਨ ਦਿਦਾਰੇ ਜਿਹੜੇ ਆ ਕਈ ਵਾਰ ਕੀਤੇ ਤੇ ਉਹਨਾਂ ਦੀ ਜਿਹੜੀ ਹੈ ਸੰਗਤ ਕਰਨ ਦਾ ਵੀ ਸੁਭਾਗ ਪ੍ਰਾਪਤ ਹੋਇਆ ਤੇ ਉਹ ਮਹਾਪੁਰਖਾਂ ਦਾ ਅੱਜ ਜਿਹੜਾ ਜਨਮ ਦਿਹਾੜਾ 100 ਸਾਲਾਂ ਦੀ ਉਹ ਬਹੁਤ ਹੀ ਨਾਨਸਰ ਸੰਪਰਦਾ ਸਮੁੱਚੀ ਖਾਲਸਾ ਪੰਥਰੋਂ ਜਿਹੜੀ ਹੈ ਬਹੁਤ ਹੀ ਚੜ੍ਹਦੀ ਕਲਾ ਸ਼ਰਧਾ ਭਾਵਨਾ ਸਰਕਾਰ ਦੇ ਨਾਲ ਆਪਾਂ ਜਿੱਥੇ ਬਾਬਾ ਈਸ਼ਰ ਸਿੰਘ ਜੀ ਮਾਹਬੁਰਖ ਨਾਨਕ ਸਰਵਾਲੇ ਉਹਨਾਂ ਦੇ ਜਨਮ ਸਥਾਨ ਤੇ ਜਿਹੜਾ ਮਨਾਇਆ ਜਾ ਰਿਹਾ ਅੱਜ ਦਾ ਇਹ ਪ੍ਰੋਗਰਾਮ ਜਿੱਥੇ ਮੈਂ ਜਿਹੜਾ 13 ਮੰਜਲਾ ਬਾਬਾ ਕਹਾਦਰ ਸਿੰਘ ਜੀ ਉਹਨਾਂ ਦੇ ਸਥਾਨ ਤੇ ਆਇਆ ਪਰ ਇਹ ਸਥਾਨ ਦਾ ਨਹੀਂ ਸੀ ਦੱਸਿਆ ਮਾਹਬੁਰਖੋ ਇਹ ਸਥਾਨ ਤੇ ਮੈਂ ਵੀ ਪਹਿਲੀ ਵਾਰੀ ਦਰਸ਼ਨ ਕਰ ਰਿਹਾ ਜੇ ਪਤਾ ਹੁੰਦਾ ਤਾਂ ਪਹਿਲਾਂ ਹੀ ਇੱਥੇ ਦਰਸ਼ਨ ਕਰ ਜਾਂਦਾ ਨਾਲ ਹੀ ਇੱਥੇ ਡੇੜਾ ਕ ਪਿੰਡ ਵੀ ਆ ਉੱਥੇ ਬੁੱਢਾ ਦਲ ਦੀ ਛਾਉਣੀ ਹੈ ਸਾਡਾ ਨਹਿਰ ਸਿੰਘ ਜਥੇਬੰਦੀਆਂ ਦਾ ਖਾਸ ਕਰਕੇ ਬੁੱਢਾ ਦਲ ਦਾ ਤੇ ਨਾਨਕਸਰ ਜਿਹੜੀ ਸੰਪਰਦਾ ਹੈ ਜਦੋਂ ਵੀ ਮੈਂ ਬਾਬਾ ਪੁੰਦਨ ਸਿੰਘ ਜੀ ਹੋਰਾਪੁਰੇ 1900 ਬੈਠੇ ਨੇ ਮਹਾਪੁਰਖ ਬਾਬਾ ਅਮਰਜੀਤ ਸਿੰਘ ਜੀ ਬਾਬਾ ਨੀਂਦੀ ਜੀ ਬਾਬਾ ਪੀਰੀ ਜੀ ਇਹ ਬਾਬਾ ਜੀ ਦੇ ਕੋਲ ਅਕਸਰ ਉਹਨਾਂ ਦੇ ਸੇਵਾਦਾਰ ਕਰਵਹੀ ਦੇ ਰੂਪ 'ਚ ਹੁੰਦੇ ਸੀ ਤੇ ਜਦੋਂ ਵੀ ਬਾਬਾ ਜੀ ਦੇ ਦਰਸ਼ਨ ਕਰਨ ਨੂੰ ਆਸਤੇ ਆਉਣਾ ਉਹ ਇੱਕ ਦਰਗਾਈ ਤੇ ਅਲਾਈ ਉਹਨਾਂ ਦਾ ਨੂਰ ਸੀ ਮਹਾਂਪੁਰਖਾਂ ਦਾ ਤੇ ਉਹ ਜਿਹੜੇ ਐ ਬਹੁਤ ਹੀ ਚੜ੍ਹਦੀ ਕਲਾ ਵਾਲੇ ਮਹਾਂਪੁਰਖ ਸੀ ਉਹਨਾਂ ਦੇ ਹਮੇਸ਼ਾ ਦਰਸ਼ਨ ਕਰਨੇ ਮੈਨੂੰ ਉਹ ਵੀ ਸਮਝ ਆਦਾ ਜਦੋਂ 1999 ਦਾ ਜਦੋਂ ਆਪਾਂ ਸ਼ਤਾਬਦੀ ਬਣਾਈ ਬਹੁਤ ਹੀ ਵੱਡੇ ਪੱਦਰ ਤੇ ਸ੍ਰੀ ਅਨੰਦਪੁਰ ਸਾਹਿਬ ਤੇ ਜਿੱਥੋਂ ਮੇਰਾ ਤੇ ਜਿਹੜਾ ਮਹਿਤਾ ਸਾਹਿਬ ਚਾਉਲਾ ਸਾਹਿਬ ਦਾ ਪ੍ਰੇਮ ਪਿਆਰ ਆਪਸੀ ਬਣਿਆ ਉਹ ਵੀ ਬਾਬਾ ਗੁੰਦਨ ਸਿੰਘ ਜੀ ਹੋਰਾਂ ਨੇ ਜਦੋਂ ਉੱਥੇ ਸੋਣੀ ਬੁੱਢਾਦਾਲ ਗੁਰੂ ਕਾ ਬਾਗ ਬਾਬਾ ਅਮਰਜੀਤ ਸਿੰਘ ਜੀ ਉਹ ਲੰਗਰ ਦੀ ਨਾਲ ਅਗਵਾਈ ਕਰ ਰਐ ਸੀ ਬਾਬਾ ਜੀ ਹੋਰਾਂ ਨੇ ਟਰੱਕਾਂ ਦੇ ਟਰੱਕ ਰਾਸ਼ਨ ਭੇਜਿਆ ਤੇ ਉਹ ਜਿਹੜੇ ਆ ਲੰਗਰ ਉਸ ਹਸਤਾਨ ਤੇ ਲਾਏ ਤੇ ਜਦੋਂ ਵੀ ਮੈਂ ਬਾਬਾ ਜੀ ਹੋਰਾਂ ਕੋਲੇ ਦਰਸ਼ਨ ਕਰਦਾ ਸੀ ਤੇ ਬਾਬਾ ਜੀ ਹੋਰਾਂ ਨੇ ਹਮੇਸ਼ਾ ਇਹ ਵਜਨ ਜਿਹੜਾ ਅਸੀਂ ਮੈਨੂੰ ਜ਼ਰੂਰ ਚੇਤੇ ਕਰਾਉਣਾ ਕਿ ਮੈਂ ਸ਼ਰੋਣੀ ਪੰਥ ਆਕਾਦੀ ਬੁੱਢਾ ਦਲ ਦੇ ਵਿੱਚ ਬਾਬਾ ਸਾਹਿਬ ਸੰਜੀਵਲੇ ਜਿਹੜਾ ਭਰਤੀ ਹੋਇਆ ਤੇ ਉੱਥੋਂ ਜਿਹੜਾ ਬੁੱਢਾ ਦਲ ਦੇ ਵਿੱਚੋਂ ਹੀ ਖੰਡੇ ਬਾਟੇ ਦਾ ਮਰਛਾ ਕੇ ਤੇ ਬਾਣੀ ਬਾਣੇ ਦੇ ਧਾਤਮੀ ਹੋਇਆ ਸੀ ਮੈਂ ਉਹ ਮਾਪੁਰਖਾਂ ਨੇ ਮੈਨੂੰ ਹਮੇਸ਼ਾ ਜਦੋਂ ਵੀ ਬੁੱਢਾ ਦਲ ਦੀ ਗੱਲ ਕਰਨੀ ਤੇ ਬੁੱਢਾ ਦਲ ਵੀ ਜਦੋਂ ਭਾਵੇਂ ਬਾਬਾ ਸਾਫ ਸਿੰਘ ਜੀ ਫਿਰ ਬਾਬਾ ਚੇਸ ਸਿੰਘ ਜੀ ਬਾਬਾ ਸੰਤਾਰ ਸਿੰਘ ਜੀ ਅਕਸਰ ਹੀ ਜਦੋਂ ਨਾਨਕ ਸਾਹਿਬ ਦੇ ਇਧਰ ਦੀ ਲੰਗ ਦੇ ਸੀ ਤੇ ਉਹ ਪੜਾ ਜਰੂਰ ਲਾ ਕੇ ਦਾਲ ਪਣਥ ਦਾ ਜਾਂਦੇ ਸੀ ਉਵੇਂ ਹੀ ਬਾਬਾ ਨਰੈਣ ਸਿੰਘ ਜੀ ਉਹ ਵੀ ਬੁੱਢਾ ਦਲ ਦੇ ਅਮਰਧਾੜੀ ਸੀ ਮਹਾਂਪੁਰਖ ਸਾਰੇ ਬੁੱਢਾ ਦਲ ਦੇ ਇਹ ਜਿਹੜਾ ਸਾਰਾ ਇਹਨਾਂ ਦੇ ਨਾਲ ਵਿਸ਼ਵਾਸ ਜਿਹੜਾ ਮਹਾਂਪੁਰਖਾਂ ਦਾ ਜਿਹੜੇ ਨਾਲ ਪ੍ਰੇਮ ਪਿਆਰ ਬਣਿਆ ਹੋਇਆ ਹੈ ਪਿਛਲੇ ਦਿਨੀ ਜਦੋਂ ਮੈਂ ਨਾਨਕਸਰ ਦੇ ਵਿੱਚ ਕਈ ਵਾਰੀ ਮਾਹਪੁਰਖਾਂ ਦੇ ਜਿਹੜੇ ਉਤਰਾ ਚੜ੍ਹਾਵੇ ਆਉਂਦੇ ਨੇ ਤੇ ਉਦੋਂ ਵੀ ਖਾਲਸਾ ਪੰਥ ਜਿਹੜਾ ਬੁੱਢਾ ਦਰ ਤੇ ਨਾਲ ਸਾਰੀਆਂ ਜਿੰਨੇ ਜਿੰਨੇ ਮਾਹਪੁਰਖਾਂ ਨੇ ਇੱਕ ਵੱਡਾ ਜਿਹੜਾ ਆਪਾਂ ਅੱਜ ਦੇਖ ਰਹੇ ਨੈਟ ਦੇ ਜਿਹੜੇ ਸ਼ਕੀਨ ਨੇ ਜਾਦੇ ਹੋ ਰਿਓ ਏ ਉਹ ਨੈਟ ਵਾਲਿਆਂ ਨੂੰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਹੈ ਕਈ ਵਾਰੀ ਸੰਪਰਦਾ ਉਹਦਾ ਜਿਹੜਾ ਇਹ ਨਹੀਂ ਦੇਖਦੇ ਇਹਦਾ ਕੀ ਰੁਤਬਾ ਹੈ ਸੰਪਰਦਾ ਨੇ ਕਿੰਨੇ ਬ੍ਰਹਮ ਗਿਆਨੀ ਕਿੰਨੇ ਮਹਾਪੁਰਖ ਦਿੱਤੇ ਨੇ ਤੇ ਉਹ ਜਿਹੜੇ ਆਪਦੇ ਆਪ ਨੂੰ ਹੀ ਪਤਾ ਨਹੀਂ ਕਿੱਡੇ ਨਹੀਂ ਹੋ ਪਰ ਜਾਂਦੇ ਨੇ ਤੇ ਉਹ ਮਹਾਪੁਰਖਾਂ ਦੇ ਪ੍ਰਤੀ ਜਿਹੜੇ ਆ ਉਹ ਅਸਥਾਨ ਪ੍ਰਤੀ ਮਾੜੀ ਸ਼ਰਦਾਬਲੀ ਬੋਲਦੇ ਨੇ ਤੇ ਇਹੋ ਜਿਹੇ ਜਿਹੜੇ ਆ ਉਹ ਕਰਨ ਤੋਂ ਬਚਣਾ ਚਾਹੀਦਾ ਗੁਰੂ ਘਰ ਦੇ ਵਿੱਚ ਦੇਰ ਹੈ ਹਨੇਰ ਨਹੀਂ ਗੁਰੂ ਘਰ ਦੇ ਵਿੱਚ ਦੇਰ ਹੈ ਹਨੇਰ ਨਹੀਂ ਆਪਾਂ ਸਾਰੇ ਮਰਿਆਦਾ ਪਰਸ਼ੋਤਮ ਆ ਇਹ ਜਿਹੜੀਆਂ ਵੱਡੀਆਂ ਪਰਾتن ਸੰਪਰਦਾਵਾਂ ਨੇ ਉਹਨਾਂ ਨੂੰ ਸਾਰਾ ਪਤਾ ਇੱਕ ਦੂਜੇ ਦਾ ਕਿੰਨਾ ਮਾਨ ਸਤਕਾਰ ਹੈ ਤੇ ਹਮੇਸ਼ਾ ਆਪਾਂ ਉਵੇਂ ਹੀ ਮਾਨ ਸਤਕਾਰ ਰੱਖਣਾ ਉਦੋਂ ਵੀ ਮੈਂ ਜਿਹੜਾ ਬੋਲਿਆ ਸੀ ਉਸ ਹਸਤਾਨ ਤੇ ਤੇ ਕਾਫੀ ਜਿਹੜਾ ਚਰਚਾ ਵੀ ਭਾਵੇਂ ਰਹੀ ਪਰ ਜਿਹੜਾ ਦੇਖ ਲਓ ਹੁਣ ਕਿੱਧਰ ਜਿੱਧਰ ਗਏ ਬਾਣੀਏ ਉੱਤਰ ਗਏ ਬਾਜ਼ਾਰ ਸੋ ਗੁਰੂ ਸਾਹਿਬ ਦੀ ਆਪਾਰ ਕਿਰਪਾ ਹੁੰਦੀ ਹੈ ਆਪਾਂ ਛੇਤੀ ਜਿਹੜੇ ਭਰਮ ਭੁਲੇਖਿਆਂ 'ਚ ਆ ਜਾਂਦੇ ਆ ਮਾਪੁਰਖਾਂ ਦਾ ਹਮੇਸ਼ਾ ਹੀ ਸ਼ਤਕਾਰ ਜਿਹੜਾ ਉਹ ਕਾਇਮ ਰਹਿੰਦਾ ਸਾਡੇ ਸ਼ਤਕਾਰਯੋਗ ਮਾਤਾ ਰੇਪਨ ਪ੍ਰੀਤ ਕੌਰ ਜੀ ਭਾਵੇਂ ਮੈਂ ਰਾਤੀ ਮਾ ਮਤਾ ਹੀ ਹੋਣਾ ਨਾਲ ਬਚਨ ਹੋ ਰਾਇ ਸੀ ਬਾਜਪੁਰਾ ਬਹੁਤ ਦੂਰ ਹੈ ਨੈਣੀ ਤਲ ਦੇ ਮੇਲੇ ਕਾਸ਼ੀਪੁਰ ਉੱਥੇ ਸੀ ਮਤਾ ਹੀ ਹੋਣ ਇੱਥੇ ਪਹੁੰਚੇ ਨੇ ਤੇ ਮਤਾ ਹੀ ਤੁਹਾਡਾ ਵੀ ਬਹੁਤ ਸਤਕਾਰ ਹਮੇਸ਼ਾ ਤੇ ਉੱਥੇ ਹੀ ਸਾਡੀਆਂ ਨਹਾਂਸਿੰਘ ਜਥੇਬੰਦੀਆਂ ਸਾਡਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਕੋਈ ਵੀ ਆਕਾਲ ਤਖਤ ਸਾਹਿਬ ਦੀ ਜਿੱਥੇ ਮਹਾਨਤਾ ਦੀ ਮਰਿਆਦਾ ਦੀ ਗੱਲ ਹੁੰਦੀ ਹੈ ਜਿੱਥੇ ਤਾਂ ਮਹਾਨਤਾ ਦੀ ਗੱਲ ਹੈ ਉੱਥੇ ਅਸੀਂ ਹਮੇਸ਼ਾ ਸ੍ਰੀ ਆਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੇ ਨਾਲ ਜਿਹੜੇ ਆ ਡੱਕੇ ਪੈਰਾ ਵੀ ਦਿੰਨੇ ਆ ਤੇ ਜਿੱਥੇ ਮਾੜੀ ਮੋੜੀ ਕੋਈ ਜੇ ਪ੍ਰਾਪਤਨ ਜਥੇਬੰਦੀਆਂ ਹੀ ਭੁੱਲ ਜਾਣਗੀਆਂ ਤੇ ਫਿਰ ਜਿਹੜਾ ਉਹ ਕੋਈ ਵੀ ਨਹੀਂ ਖੜਦਾ ਮਰਿਆਦਾ ਦੇ ਅਸੀਂ ਧਰਮੀ ਆ ਮਰਿਆਦਾ ਦੇ ਨਾਲ ਹੀ ਆ ਹੁਣ ਇੱਥੇ ਬੈਠੇ ਆ ਸਾਰੇ ਇਕੱਠੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੂੰ ਆਪਸੀ ਪ੍ਰੇਮ ਪਿਆਰ ਤੇ ਜਿਹੜਾ ਮਿਲ ਬੈਠ ਕੇ ਜਿਹੜੇ ਗੁਰਮੁਤੇ ਕਰਨ ਦੇ ਉਹ ਗੁਰੂ ਸਾਹਿਬ ਆਕੇ ਸ਼ਤਾਬੀਆਂ ਆ ਰਹੀਆਂ ਨੇ ਜਿੱਥੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਆਪਾਂ ਇਕੱਠੇ ਹੋ ਕੇ ਬਹੁਤ ਵੱਡੀਆਂ ਸ਼ਤਾਬੀਆਂ ਮਨਾਈਆਂ ਮੇਰੇ ਵੇਖਦੇ ਹੀ ਘੱਟੋ ਘਾਟ ਆਪਾਂ 15 20 ਤਾਲੀਆਂ ਬਣਾ ਚੁੱਕੇ ਆ ਆਪਾਂ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੰਦੇ ਆ ਪਰ ਜਦੋਂ ਸਾਡੀ ਵਾਰੀ ਆਉਂਦੀ ਪ੍ਰਧਾਨ ਜੀ ਥੋੜਾ ਹੱਥ ਘੋਟ ਲੈਂਦੇ ਆ ਤੇ ਖਾਵਾ ਖਰਚੇ ਰਲ ਮਿਲ ਭਾਈ ਕੋਟਨਾ ਆਵੇ ਵੱਧ ਹੋ ਜਾਈ ਬਾਬਾ ਜੀ ਨਰਮ ਹੋ ਜਾਂਦੇ ਨੇ ਪਤਾ ਨਹੀਂ ਕੀ ਹੈ ਪਰ ਆਪਾਂ ਤਗੜੇ ਹੋ ਕੇ ਪ੍ਰਧਾਨ ਜੀ ਤੁਸੀਂ ਵੀ ਤੁਹਾਡੇ ਨਾਲ ਸੀ ਜਿੱਥੇ ਮਰਿਆਦਾ ਦੀ ਗੱਲ ਹੈ ਉਹਦੇ ਤੁਸੀਂ ਵੀ ਪਹਿਰਾ ਤਿਆਰ ਕਰੋ ਤੇ ਹੋਏ ਅਕਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਲੈ ਉਲਾਏ ਫਰਨਾ ਮੈਂ ਕੀ ਹੋ ਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਆਪਾਂ ਤਿਆਰ ਪਰ ਤਿਆਰ ਰਹੀਏ ਕਦੇ ਵੀ ਜਿਹੜੇ ਵਜਨ ਹੁੰਦੇ ਨੇ ਉਹ ਕਈ ਵਾਰੀ ਨੈਟ ਤੇ ਦੇਖ ਕੇ ਵੀ ਹੁਣ ਇੰਤਰ ਤੋਂ ਜਿਆਦਾ ਜਾ ਰਹੇ ਕਿਉਂ ਤਾਂ ਉਧਰ ਨੂੰ ਘੁੰਮ ਜਾਂਦੇ ਇਹ ਨਹੀਂ ਕਦੇ ਵੀ ਦੇਖਣਾ ਚਾਹੀਦਾ ਜੋ ਸੱਚੀ ਗੱਲ ਹੈ ਉਹਦੇ ਤੇ ਹੀ ਪਹਿਰਾ ਦੇਣਾ ਚਾਹੀਦਾ ਜੇ ਆਪਾਂ ਇਹ ਦੇਖ ਕੇ ਜੇ ਕਈ ਵਾਰੀ ਬੀਪੀਆਂ ਦਾ ਕਿਉਂ ਆਪਾਂ ਦੇਖਦੇ ਆਂ ਮੋਬਾਈਲ ਨੂੰ ਤੇ ਜਦੋਂ ਖੋਲੋ ਜੋ ਖੋਲੋ ਉਹੀ ਆਈ ਜਾਂਦਾ ਜੇ ਆਪਾਂ ਮਾੜੇ ਕੰਮ ਮਾੜਾ ਦੇਖਾਂਗੇ ਤੇ ਮਾੜਾ ਹੀ ਆਉਂਦਾ ਤੇ ਉਵੇਂ ਹੀ ਮੈਂ ਬੇਨਤੀ ਕਰਦਾ ਬਹੁਤ ਹੀ ਉੱਚਾ ਤੇ ਸੁੱਚਾ ਅਸਥਾਨ ਹੈ ਇਹ ਮਾਪੁਰਖਾਂ ਨੇ ਬਹੁਤ ਵੱਡੀਆਂ ਕਹਾਉਕਮਾਈਆਂ ਕੀਤੀਆਂ ਨੇ ਸੰਤਾਂ ਅੰਗੇ ਕਾਲ ਜੇ ਆਪ ਖਲੋਇਆ ਹਰ ਕੰਮ ਕਰਾਉਣ ਆਇਆ ਆਰਾਮ ਘਰ ਤੋਂ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾ ਜਲ ਛਾਇਆ ਰਾਮ ਸੋ ਗੁਰੂ ਸਾਹਿਬ ਕਿਰਪਾ ਕਰ ਆਪਾਂ ਸਾਰੀਆਂ ਸ਼ਤਾਬਦੀਆਂ ਅੱਗੇ ਵੀ ਜਿਹੜੇ ਹੁਣ ਆ ਰਹੀ ਹੈ 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤੇ ਉਹ ਵੀ ਆਪਾਂ ਪੂਰੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਪ੍ਰਧਾਨ ਜੀ ਮਨਾਉਣੀ ਹੈ ਸਾਰਿਆਂ ਦੇ ਨਾਲ ਗੁਰਮਤੇ ਕਰੋ ਸਾਰਿਆਂ ਨਾਲ ਪ્રેਮ ਪਿਆਰ ਆਪਾਂ ਵਧਾ ਕੇ ਤੇ ਇਹ ਕਾਰਜ ਆਪਾਂ ਉਵੇਂ ਹੀ ਚੜ੍ਹਦੀ ਕਲਾ ਦੇ ਨਾਲ ਮੈਨੂੰ ਉਹ ਵੀ ਸਮਾਂ ਯਾਦ ਹੈ ਜਦੋਂ 1999 ਵਿੱਚ ਕਿੰਨਾ ਜਾਹੋ ਜਲਾਲ ਸੀ ਤੇ ਕਿੰਨਾ ਜਾਓ ਜਲਾਲ ਸੀ ਉਹ ਸ਼ਤਾਬ ਨਹੀਂ ਦਾ ਆਪਾਂ ਹੋਰੇ ਬਾਅਦ ਚੜ ਕੇ ਉਹ ਸ਼ਤਾਬੀਆਂ ਵੀ ਮਨਾਉਣੀਆਂ ਨੇ ਰਾਜ ਭਾਗ ਤੇ ਹੁੰਦੇ ਜਾਂਦੇ ਰਹਿੰਦੇ ਨੇ ਖਾਲਸਾ ਜਿਹੜਾ ਜੋਗੋ ਜੁਗ ਅਟੱਲ ਹੈ ਖਾਲਸੇ ਦਾ ਰਾਜ ਇਹ ਮਾਰਾ ਇਹ ਨਹੀਂ ਜਿਹੜਾ ਚੱਕਰ ਵਹਿ ਪਤਾ ਤੁਰ ਪਾਇਓ ਧਰਮ ਰਾਜ ਪੰਚਤ ਗਿਰਵਰ ਕੋ ਉਦੇ ਆਸ ਸਮੁੰਦਰੇ ਪਰੰਕਰ ਅਫਜਲ ਰਾਜ ਮਿਲਿਓ ਸੋਰਪੁਰ ਕੋ ਖਾਲਸੇ ਦਾ ਜਿਹੜਾ ਸਦਾ ਹੀ ਰਾਜ ਜਿਹੜਾ ਕਾਇਮ ਹੈ ਤੇ ਕਾਇਮ ਹੀ ਰਹਿਣਾ ਇਹ ਜੋ ਜਿਹੜੇ ਦੁਨਿਆਵੀ ਰਾਜ ਆਉਂਦੇ ਜਾਂਦੇ ਰਹਿੰਦੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਉਹ ਮਾਹ ਪੁਰਖਾਂ ਦੇ ਅੱਜ ਆਪਾਂ 100 ਸਾਲਾਂ ਜਿਹੜੀ ਉਹਨਾਂ ਦੀ ਜਨਮ ਸ਼ਤਾਬਦੀ ਬਹੁਤ ਹੀ ਸਰਕਾਰ ਦੇ ਨਾਲ ਮਨਾ ਰਹੇ ਆ ਤੇ ਮੈਂ ਹਮੇਸ਼ਾ ਸਾਰੀਆਂ ਇਹ ਮਹੰਸ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਮਾਹ ਪੁਰਖਾਂ ਨੂੰ ਖੁਸ਼ੀਆਂ ਦੇ ਨਾਲ ਜਿਹੜਾ ਨਮਸਕਾਰ ਨਹੀਂ ਕਰਦਾ ਤੇ ਆਪਾਂ ਸਾਰੇ ਮਾਹ ਪੁਰਖਾਂ ਦੇ ਦਸਾਏ ਜਿਹੜੇ ਮਾਰਗ ਤੇ ਵੀ ਚੱਲਣਾ ਨਾਲ ਹੀ ਬੇਨਤੀ ਕਰਦਾ ਆਪਣਾ ਇੱਥੇ ਆਇਆਂ ਦਾ ਤਾਂ ਹੀ ਸਫਲਾ ਜੇ ਆਪਾਂ ਜਿੰਨਾ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਖੰਡੇ ਬਾਟੇ ਦਾ ਅਮਰ ਛੱਕ ਕੇ ਬਾਣੀ ਤੇ ਬਾਣੇ ਦੀ ਧਾਰਨੀ ਹੋਵੋ ਤਿਆਰ ਪ੍ਰਤਿਆਰ ਹੋਵੋ ਨਸ਼ਿਆਂ ਦਾ ਜਿਹੜੇ ਸਾਡੇ ਬੱਚੇ ਨੌਜਵਾਨ ਨਸ਼ਿਆਂ ਦੇ ਆਦੀ ਹੋਏ ਹੋਏ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ ਇਹਨਾਂ ਕੁਝ ਕਹਿੰਦਾ ਆਇਆ ਤੁਹਾਡੇ ਬਾਬਾ ਗੁਰਜੀਤ ਸਿੰਘ ਜੀ ਤੇ ਬਾਬਾ ਅਮਰਜੀਤ ਸਿੰਘ ਜੀ ਬਾਬਾ ਗੁਰਚਰਨ ਸਿੰਘ ਜੀ ਸਾਰੇ ਮਾਪੁਰਖਾਂ ਦਾ ਬਹੁਤ ਬਹੁਤ ਜਿਨਾ ਨੇ ਪਿਆਰ ਤੇ ਸਤਕਾਰ ਹਮੇਸ਼ਾ ਜਿਹੜਾ ਕਾਇਮ ਰੱਖਿਆ ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਰੱਖਣ ਇਸੇ ਤਰ੍ਹਾਂ ਕਾਇਮ ਰਵੇ ਤੁਹਾਡੇ ਸੰਗਤਾਂ ਨੂੰ ਇੰਨਾ ਕੁਝ ਕਹਿੰਦਾ ਹੋਇਆ ਕਿਮਾਂ ਦਾ ਜੱਤ ਹੋਵਾਂਗਾ ਵਿਸਰਨਾਹੀ ਦਾਤਾਰ ਆਪਣਾ ਨਾਮ ਦੇਹੁ ਗੁਣ ਗਾਵਾ ਦਿਨ ਰਾਤ ਨਾਨਕ ਕਹਾਉ ਹੋਇ ਇਹਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਨੂੰ